ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 186। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਆਖਦੇ ਹਾਂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਸੰਤ ਮਹੱਲਾ ਪੰਜਵਾਂ, ਬਸੰਤ ਮਹੱਲਾ ਪੰਜਵਾਂ। ਅਬ ਕਲੁ ਆਇਓ ਰੇ, ਅਬ ਕਲੁ ਆਇਓ ਰੇ, ਅਬ ਕਲੁ ਆਇਓ ਰੇ। ਇਕ ਨਾਮ ਬੋਵੋ, ਇਕ ਨਾਮ ਬੋਵੋ, ਬੋਵੋ, ਬੋਵੋ। ਅਬ ਕਲੁ ਆਇਓ ਰੇ, ਇਕ ਨਾਮ ਬੋਵੋ, ਬੋਵੋ। ਅੰਨ ਰੁੱਤ ਨਾਹੀ ਨਾਹੀ, ਅੰਨ ਰੁੱਤ ਨਾਹੀ ਨਾਹੀ, ਅੰਨ ਰੁੱਤ ਨਾਹੀ ਨਾਹੀ। ਮਤ ਭਰਮ ਭੂਲੋ ਭੂਲੋ, ਮਤ ਭਰਮ ਭੂਲੋ ਭੂਲੋ, ਮਤ ਭਰਮ ਭੂਲੋ ਭੂਲੋ। ਪੰਚਮ ਪਾਤਸ਼ਾਹ ਕਹਿੰਦੇ ਹਨ, ਸਾਡੇ ਤੇ ਪਰਉਪਕਾਰ ਕਰਕੇ ਉਪਦੇਸ਼ ਦੇ ਰਹੇ ਹਨ। ਸ਼ਾਇਦ ਹੀ ਇਸ ਤੋਂ ਵੱਡਾ ਉਪਦੇਸ਼ ਹੋਰ ਕੋਈ ਹੋਵੇ। ਸਭ ਤੋਂ ਵੱਡਾ ਉਪਦੇਸ਼ ਹੈ ਕਿ ਨਾਮ ਬੋਵੋ ਬੋਵੋ, ਨਾਮ ਦਾ ਬੀਜ ਪਾਵੋ ਪਾਵੋ, ਤਾਂ ਉੱਗੇਗਾ, ਤਾਂ ਉੱਗੇਗਾ ਤੇ ਫਲੀਭੂਤ ਹੋਏਗਾ, ਤਾਂ ਸੁੱਖ ਸੁੱਖ ਮਿਲਣਗੇ, ਸਭ ਕੁਛ ਠੀਕ ਹੋ ਜਾਵੇਗਾ, ਸਭ ਦੁੱਖ ਦੂਰ ਹੋ ਜਾਣਗੇ, ਸਭ ਕਸ਼ਟ ਦੂਰ ਹੋ ਜਾਣਗੇ। ਅਬ ਕਲੂ ਆਇਓ ਰੇ, ਅਬ ਕਲੂ ਆਇਓ ਰੇ। ਕਲ ਦਾ ਮਤਲਬ ਹੈ ਕਲੂ ਦਾ ਕਲਯੁਗ। ਕਲਯੁਗ ਦਾ ਅਰਥ ਹੈ ਕਲ ਕਲੇਸ਼ ਦਾ ਯੁੱਗ, ਦੁੱਖਾਂ ਦਾ ਯੁੱਗ। ਉਸ ਤੋਂ ਬਚਣ ਵਾਸਤੇ ਨਾਮ ਨੂੰ ਬੋਵੋ ਬੋਵੋ, ਨਾਮ ਬੀਜੋ, ਨਾਮ ਈਸ਼ਵਰ ਦਾ ਨਾਮ, ਸਤਿਨਾਮ ਵਾਹਿਗੁਰੂ, ਉਹ ਬੀਜੋ, ਭਾਵ ਯਾਦ ਕਰੋ, ਮਨ ਵਿੱਚ ਹਰ ਦਮ ਯਾਦ ਕਰੋ, ਸਵਾਸ ਸਵਾਸ ਯਾਦ ਕਰੋ, ਤਾਂ ਫਿਰ ਦੁੱਖ ਕਲੇਸ਼ ਨਹੀਂ ਆਉਣਗੇ। ਇਹ ਕਲਯੁਗ ਦਾ ਕੋਈ ਅਸਰ ਨਹੀਂ ਹੋਵੇਗਾ।
ਕਲਯੁਗ ਫਿਰ ਪਿੱਛੇ ਰਹਿ ਜਾਏਗਾ, ਫਿਰ ਸਤਯੁਗ ਆ ਜਾਏਗਾ। ਸਾਡੇ ਮਨ ਦੀ ਅਵਸਥਾ ਸਤਯੁਗ ਵਰਗੀ ਬਣ ਜਾਵੇਗੀ। ਜਦੋਂ ਕੋਈ ਕਲੇਸ਼ ਹੀ ਨਾ ਰਹਿ ਜਾਵੇਗਾ ਤਾਂ ਫਿਰ ਮਨ ਦੀ ਅਵਸਥਾ ਸੱਚੀ ਸੁੱਚੀ ਪਵਿੱਤਰ ਹੋ ਜਾਵੇਗੀ, ਦੁੱਖਾਂ ਰਹਿਤ ਹੋ ਜਾਵੇਗੀ। ਕਹਿੰਦੇ ਨੇ ਅਨਰੁੱਤ ਨਾਹੀ ਨਾਹੀ, ਭਾਵ ਅਨਰੁੱਤ, ਅਨਰੁੱਤ ਕੋਈ ਨਹੀਂ ਹੈਗੀ ਨਾਮ ਬੀਜਣ ਵਾਸਤੇ, ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ। ਹੁਣੇ ਹੀ ਲੱਗ ਜਾਓ, ਹੁਣੇ ਹੀ ਬੀਜ ਲਓ, ਇਹੀ ਰੁੱਤ ਹੈ। ਕੱਲ੍ਹ ਨਾਮ ਬੀਜਣ ਲਈ ਕੋਈ ਰੁੱਤ ਨਹੀਂ ਹੁੰਦੀ, ਕੋਈ ਸਮੇਂ ਦੀ ਗੱਲ ਨਹੀਂ ਹੁੰਦੀ। ਜਦੋਂ ਜਾਗੋ ਉਦੋਂ ਹੀ ਸਵੇਰਾ, ਉਦੋਂ ਹੀ ਲਾਭ ਹੀ ਲਾਭ। ਨਾਮ ਬੀਜ ਲਈਏ, ਬੀਜ ਲਈਏ ਤਾਂ ਫਿਰ ਫਲੀਭੂਤ ਹੋਏਗਾ। ਤਾਂ ਜਿਵੇਂ ਕਣਕ ਦਾ ਬੀਜ ਬੀਜਦੇ ਆ ਨਾ, ਇੱਕ ਦਾਣਾ ਇੱਕ ਸੱਟਾ ਉਹਦਾ ਨਿਕਲਦਾ, ਇੱਕ ਦਾਣੇ ਤੋਂ ਇੱਕ ਸੱਟਾ ਬਣਦਾ ਹੈਗਾ, ਤਾਂ ਉਹਦੇ ਵਿੱਚ ਇੱਕ ਤੋਂ 100 ਜਾਂ 150 ਦਾਣੇ ਬਣ ਜਾਂਦੇ ਹਨ। ਇਸੇ ਤਰ੍ਹਾਂ ਨਾਮ ਤਾਂ ਹੋਰ ਹੀ ਮਲਟੀਪਲਾਈ ਜ਼ਿਆਦਾ ਹੁੰਦਾ ਹੈਗਾ। ਬਾਜਰੇ ਦੇ ਦਾਣੇ ਜ਼ਿਆਦਾ ਹੁੰਦੇ ਹਨ, ਉਹ ਵੀ ਇੱਕ ਬਾਜਰੇ ਤੋਂ ਇੱਕ ਸੱਟਾ ਬਣਦਾ ਹੈ, ਤਾਂ ਉਸ ਦੇ ਵਿੱਚ ਤਾਂ ਕਈ ਸੈਂਕੜੇ ਹੋ ਜਾਂਦੇ ਹਨ। ਤੇ ਇਸੇ ਤਰ੍ਹਾਂ ਨਾਮ ਬੋਵਾਂਗੇ, ਸਵੇਰੇ ਬੋਵਾਂਗੇ ਤਾਂ ਬਾਜਰੇ ਦੇ ਦਾਣੇ ਜਿੰਨਾ ਬਹੁਤਾ ਫਲ ਮਿਲੇਗਾ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਜੇ ਅਸੀਂ ਦੁਪਹਿਰੇ ਬੀਜਾਂਗੇ ਤਾਂ ਥੋੜ੍ਹਾ ਹੋਰ ਹੋਏਗਾ, ਮਨ ਖਿੰਡ ਜਾਂਦਾ ਨਾ ਉਸ ਟਾਈਮ, ਇੱਧਰ ਉੱਧਰ ਦਾ ਸ਼ੋਰ ਹੁੰਦਾ ਘਰ ਵਿੱਚ, ਬਾਹਰ ਦਾ ਸ਼ੋਰ, ਐਟਮਾਸਫੀਅਰ ਵਿੱਚ ਸ਼ੋਰ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਬੀਜਣਾ ਜ਼ਰੂਰੀ ਹੈ, ਨਾਮ ਬੀਜਣਾ ਬਹੁਤ ਜ਼ਰੂਰੀ ਹੈ। ਨਾਮ ਜਪਣਾ, ਯਾਦ ਰੱਖਣਾ, ਭਗਤੀ ਕਰਨਾ। ਸਾਰੇ ਜੋ ਸੰਤ ਮਹਾਂਪੁਰਸ਼ ਹੋਏ ਹਨ, ਸਭ ਭਗਤੀ ਕਰਕੇ ਹੀ ਉੱਚ ਪਦਵੀਆਂ 'ਤੇ ਪਹੁੰਚੇ ਹਨ। ਅਤੇ ਫਿਰ ਉਹ ਕਿਸ ਤਰ੍ਹਾਂ ਦੇ, ਉਹਨਾਂ ਨੂੰ ਸਾਰੇ ਹੀ ਸੁੱਖ ਮਿਲ ਜਾਂਦੇ ਹਨ, ਸਾਰੀਆਂ ਬਲਾਵਾਂ ਉਹਨਾਂ ਤੋਂ ਦੂਰ ਹੋ ਜਾਂਦੀਆਂ ਹਨ। ਜਿਸ ਤਰ੍ਹਾਂ ਅੱਗੋਂ ਕਹਿ ਰਹੇ ਨੇ ਗੁਰੂ ਜੀ, ਮਤ ਭਰਮ ਭੂਲੋ ਭੂਲੋ, ਮਤ ਭਰਮ ਭੂਲੋ ਭੂਲੋ। ਮਤ ਤੋਂ ਭਾਵ ਨਾ, ਨਹੀਂ, ਭਰਮਾਂ ਦੇ ਵਿੱਚ, ਭੁਲੇਖਿਆਂ ਦੇ ਵਿੱਚ ਨਹੀਂ ਪੈਣਾ, ਭੂਲ ਭੁਲੱਈਆ ਭਰਮਾਂ ਦੇ ਵਿੱਚ ਨਹੀਂ ਪੈਣਾ। ਭਰਮਵਾਦ ਤੇ ਖਤਰਨਾਕ ਹੁੰਦਾ ਹੈਗਾ, ਇਹ ਦੁੱਖਾਂ ਦਾ ਹੀ ਘਰ ਹੁੰਦਾ ਹੈਗਾ। ਇਹੀ ਕਲਯੁੱਗ ਦਾ ਇੱਕ ਹਿੱਸਾ ਹੁੰਦਾ ਭਰਮਵਾਦ, ਜਿਹਦਾ ਕੋਈ ਆਧਾਰ ਸੱਚ ਦਾ ਹੁੰਦਾ ਹੀ ਨਹੀਂ, ਝੂਠ ਦਾ ਹੁੰਦਾ, ਇੱਧਰ ਉੱਧਰ ਦਾ ਹੁੰਦਾ, ਚਸਕਿਆਂ ਦਾ ਹੁੰਦਾ ਹੈਗਾ, ਖੇਡ ਤਮਾਸ਼ਾ ਹੁੰਦਾ ਹੈਗਾ। ਇਹਨਾਂ ਵਿੱਚ ਮਤ ਭੁੱਲੋ, ਮਤ ਭਰਮ ਭੂਲੋ। ਭਰਮ ਦੁੱਖ ਦੇਣ ਵਾਲੀ ਬਸ ਚੀਜ਼ ਹੈ। ਭਰਮਾਂ ਦਾ ਕੋਈ ਫਾਇਦਾ ਨਹੀਂ ਹੈਗਾ। ਗੁਰੂ ਜੀ ਸਾਨੂੰ ਚਾਰ ਛੋਟੀਆਂ ਛੋਟੀਆਂ ਤੁਕਾਂ ਦੇ ਵਿੱਚ ਪੂਰਾ ਜ਼ਿੰਦਗੀ ਦਾ ਦੱਸ ਦਿੱਤਾ ਹੈਗਾ। ਨਾ ਤਾਂ ਇਹਦੇ ਲਈ ਕੋਈ ਅੰਨ ਰੁੱਤ ਹੈ ਨਾਮ ਬੀਜਣ ਲਈ, ਤੇ ਨਾ ਹੀ ਭਰਮਾਂ ਦਾ ਕੋਈ ਆਸਰਾ ਲੈਣਾ ਹੈ, ਜੋ ਸਭ ਫਜ਼ੂਲ ਹਨ, ਬੇਅਰਥ ਹਨ। ਤੇ ਕਲਯੁੱਗ ਤੋਂ ਬਚਣਾ ਹੈ, ਭਾਵ ਸਮੇਂ ਦੇ ਨਜ਼ਾਕਤ ਨੂੰ ਸਮਝਦੇ ਹੋਏ ਉਸ ਤੋਂ ਬਚਣਾ ਹੈ, ਤਾਂ ਉਹਦਾ ਇੱਕੋ ਇੱਕ ਹੀ ਹੱਲ ਹੈ, ਨਾਮ ਬੀਜਣਾ, ਭਾਵ ਨਾਮ ਸਿਮਰਨ ਕਰਨਾ, ਪ੍ਰਭੂ ਦੀ ਭਗਤੀ ਕਰਨਾ, ਗੁਰਬਾਣੀ ਪੜ੍ਹਨਾ, ਉਸ ਨੂੰ ਵਿਚਾਰਨਾ, ਪ੍ਰਭੂ ਦੇ ਸੱਚੇ ਉਪਦੇਸ਼ਾਂ ਨੂੰ ਅਪਣਾ ਲੈਣਾ। ਬਸ ਇਹੀ ਜ਼ਿੰਦਗੀ ਦਾ ਸੱਚਾ ਸੁੱਚਾ ਉਦੇਸ਼ ਹੈ ਤੇ ਸੰਦੇਸ਼ ਹੈ ਤੇ ਉਪਦੇਸ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਿਚਾਰ ਚੰਗੇ ਲੱਗੇ ਹੋਣ ਤਾਂ ਇਹਨਾਂ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ ਜੀ। ਧੰਨਵਾਦੀ ਹੋਵਾਂਗਾ। ਦਾਸ ਦਵਿੰਦਰਜੀਤ ਸਿੰਘ।